ਦਲ ਸੁਤੰਤਰ ਜਿੰਦਾਬਾਦ, ਅਕਾਲੀ ਦਲ ਸੁਤੰਤਰ ਜਿੰਦਾਬਾਦ। ਝੂਠੀ ਆਜ਼ਾਦੀ ਮਨਾਉਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀ ਆਜ਼ਾਦੀ ਮਨਾਉਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਨਾਲ ਠੱਗੀਆਂ ਠੋਰੀਆਂ ਮਾਰ ਕੇ ਆਜ਼ਾਦੀ ਮਨਾਉਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀ ਆਜ਼ਾਦੀ ਮਨਾਉਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਨਾਲ ਠੱਗੀਆਂ ਮਾਰ ਮਾਰ ਆਜ਼ਾਦੀ ਮਨਾਉਣੀ ਬੰਦ ਕਰੋ, ਬੰਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਇੱਕ ਬੰਨੇ ਤਾਂ 15 ਅਗਸਤ ਲੋਕ ਨੱਚ ਟੱਪ ਕੇ ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਨਚਾ ਨਚਾ ਕੇ ਮਨਾ ਰਹੇ ਨੇ, ਦੂਜੇ ਬੰਨੇ ਅਸੀਂ 2 ਦਿਨ ਪਹਿਲਾਂ ਤੋਂ ਹੀ ਅਕਾਲੀ ਦਲ ਸੁਤੰਤਰ ਨੇ ਐਲਾਨ ਕਰਤਾ ਸੀ ਕਿ ਆਜ਼ਾਦੀ ਨਹੀਂ ਬਰਬਾਦੀ ਆ। ਜਿਹਦੀ ਵੀ ਸਰਕਾਰ ਆਉਂਦੀ ਹੈ, ਚਾਹੇ ਕੇਂਦਰ ਦੀ ਸਰਕਾਰ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਹੇਠਾਂ ਸਟੇਟਾਂ ਦੀਆਂ ਸਰਕਾਰਾਂ, ਜਿਵੇਂ ਪੰਜਾਬ 'ਚ ਆ ਜਾਂ ਸਾਡੇ ਪੰਜਾਬ ਦੀ ਸਰਕਾਰ ਦੁਖੀ ਹੋ ਕੇ ਪਹਿਲੀਆਂ ਸਰਕਾਰਾਂ ਤੋਂ, ਚਾਹੇ ਕਾਂਗਰਸ ਦੀ, ਚਾਹੇ ਬਾਦਲ ਕਿਆਂ ਦੀ, ਚਾਹੇ ਵਿੱਚ ਦੀ ਥੋੜ੍ਹਾ ਚਿਰ ਜਿਵੇਂ ਮਾੜਾ ਮੋਟਾ ਮਿੰਨੀ ਬੱਸ ਚੱਲ ਪੈਂਦੀ ਹੈ, ਚੰਨੀ ਆ ਗਿਆ ਸੀ, ਇਹ ਸਾਰੇ ਲੋਕਾਂ ਨੇ ਝੂਠੀਆਂ ਸੌਹਾਂ ਖਾਧੀਆਂ ਨੇ। ਆਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਜਿਹੜਾ ਲੱਗਿਆ, ਇਹਦੇ ਕੋਲ ਮੈਂ ਤਾਂ ਬੈਠਿਆ ਆ ਕੇ ਕਿ ਇਹਦਾ ਬਣਾਇਆ ਹੋਇਆ ਵਿਧਾਨ ਇਹ ਸਰਕਾਰਾਂ ਤੋੜ ਰਹੀਆਂ ਨੇ, ਪਰ ਨਾ ਹਾਈ ਕੋਰਟ ਨਾ ਸੁਪਰੀਮ ਕੋਰਟ ਸੋ ਮੋਟੋ ਲੈ ਕੇ ਸਰਕਾਰਾਂ ਕਿਉਂ ਨਹੀਂ ਭੰਗ ਕਰਦੀ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੀ, ਇਹ ਕਿਵੇਂ ਤੋੜਦੀਆਂ ਨੇ? ਅਸੀਂ ਜਿਹੜੇ ਲੋਕ ਖੁਸ਼ੀ-ਖੁਸ਼ੀ ਇਹਨਾਂ ਨੂੰ ਵੋਟਾਂ ਪਾ ਕੇ ਹੁਣ ਆਮ ਆਦਮੀ ਵਾਲਿਆਂ ਨੂੰ ਲਿਆਏ, ਦੂਜਿਆਂ ਤੋਂ ਦੁਖੀ ਹੋ ਕੇ, 96 ਸੀਟਾਂ ਨੇ ਇਹਨਾਂ ਕੋਲ। 96 ਵਾਲਿਆਂ ਨੂੰ ਜਦ ਅਸੀਂ ਕਿਹਾ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ ਪ੍ਰਸ਼ਾਸਨ ਦੇ ਥਰੂ, ਸਾਡੇ ਕੋਲ ਜੋ ਸਾਡੇ ਨਾਲ ਹੋ ਰਿਹਾ ਉਹ ਦੱਸਣਾ ਚਾਹੁੰਦੇ ਹਾਂ। ਉਹ ਤਾਂ ਸਾਡਾ ਮੁੱਖ ਮੰਤਰੀ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਆਮ ਘਰ ਦਾ, ਪਰ ਆਮ ਨਹੀਂ, ਅੱਜ ਖਾਸਮ ਤੋਂ ਵੀ ਖਾਸ ਹੈ, ਜਿਹਦੇ ਕਰਕੇ ਉਹਨੂੰ ਅੱਜ ਕਿਸਾਨਾਂ ਤੋਂ ਡਰ ਲੱਗਣ ਲੱਗ ਗਿਆ। ਕਿਸਾਨ ਕੁੱਟ ਲਏ, ਲੁੱਟ ਲਏ। ਇਸ ਧਨ ਪਹਿਲੀ ਵਾਰੀ ਹੋਇਆ ਕਿ ਕਿਸਾਨਾਂ ਦਾ ਲੋਕਾਂ ਨਾਲ ਕਾਰ ਸੇਵਾ ਵਾਲੇ ਬਾਬਿਆਂ ਵਾਂਗੂ ਬੋਰੀ ਬੋਰੀ ਇਕੱਠੀ ਕਰੀ ਵੀ ਉਹ ਵੀ ਲੁੱਟ ਕੇ ਲੈ ਗਏ। ਉਹ ਦੁਖਾਂਤ ਮਜ਼ਦੂਰ ਉੱਠ ਖੜ੍ਹਨ, ਉਹ ਸਾਡੀਆਂ ਪੰਥਕ ਜਥੇਬੰਦੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲਈ ਉੱਠ ਖੜ੍ਹਨ, ਉੱਥੇ ਵੀ ਧਰੋਹ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਨੂੰ ਕਹਿ ਰਹੇ ਹਾਂ, ਤੁਸੀਂ ਉਹੀ ਰਾਹ ਤੇ ਜਾ ਕੇ ਅੱਜ ਆਜ਼ਾਦੀ ਨਹੀਂ ਬਰਬਾਦੀ ਕਰ ਰਹੇ ਹੋ। ਅਕਾਲੀ ਦਲ ਸੁਤੰਤਰ ਜਦ ਤੋਂ 2015 ਤੋਂ ਬੇਅਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਅਸੀਂ ਨਾ ਕਦੇ ਦੀਵਾਲੀ, ਨਾ 26 ਜਨਵਰੀ, ਨਾ 15 ਅਗਸਤ, ਕਿਸੇ ਦੀ ਸਰਕਾਰ ਹੋਵੇ, ਅਸੀਂ ਆਹੀ ਜਿਹੜੇ ਕਾਲੇ ਝੰਡੇ ਦੇਖਦੇ ਹੋ, ਇਹੀ ਲੈ ਕੇ ਅਸੀਂ ਰੋਸ ਕਰਦੇ ਰਹਿੰਦੇ ਹਾਂ। ਸਾਡਾ ਰੋਸ ਉਨੀ ਦੇਰ ਜਾਰੀ ਰਹੂਗਾ, ਕਿਸੇ ਦੀ ਸਰਕਾਰ ਆ ਜੇ, ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਦਿੰਦੇ। ਕਾਰਨ ਕੀ ਹੈ ਕਿ ਬੇਅਦਬੀਆਂ 'ਚ ਜਿਹੜੇ ਝੂਠੇ ਸੌਦੇ ਵਾਲੇ ਗੁਰਮੀਤ ਰਾਮ ਰਹੀਮ ਦੇ ਚੇਲੇ ਸੀ, ਉਹ ਪੁਲਿਸ ਨੇ ਫੜ ਕੇ ਅੰਦਰ ਦੇ ਤੇ ਸਭ ਕੁਝ ਮੰਨ ਗਏ ਉਹ, ਪਰ ਅਸਲ ਦੋਸ਼ੀ ਆ ਜਿਹੜਾ ਗੁਰਮੀਤ ਰਾਮ ਰਹੀਮ, ਉਹਨੂੰ ਕੋਈ ਫੜ ਕੇ ਨਹੀਂ ਲਿਆ ਰਿਹਾ। ਉਹਨੂੰ ਜੇ ਲਿਆਉਣਗੇ ਜੇਲ੍ਹ ਚੋਂ, ਉਹਨੂੰ ਹੁਣ ਵਾਰੰਟ ਤੇ ਲੈ ਕੇ ਆਵੇ ਪੰਜਾਬ ਪੁਲਿਸ। ਪੰਜਾਬ ਪੁਲਿਸ ਤਾਂ ਲੈ ਕੇ ਆਊ ਜੇ ਮੁੱਖ ਮੰਤਰੀ ਕਹੂ, ਗ੍ਰਹਿ ਮੰਤਰੀ ਆ ਉਹ, ਉਹ ਲੈ ਕੇ ਆਵੇ ਇੱਥੇ, ਉਹਦੇ ਮਾਰ ਕੇ ਛਿੱਤਰ CIA ਉਹਨੂੰ ਟੰਗਣ ਪੁੱਠਾ, ਜਿਵੇਂ ਮੁੰਡਿਆਂ ਨੂੰ ਟੰਗਦੇ ਰਹੇ ਨੇ ਸਾਡੇ ਸਿੰਘਾਂ ਨੂੰ। ਉਹ ਉਹਦਾ ਮਿੰਟੋ ਮਿੰਟ ਦੱਸੂਗਾ ਮੇਰੇ ਤੋਂ ਕਿਹੜੀ ਏਜੰਸੀ ਨੇ ਕਰਾਇਆ, ਮੈਂ ਕਿਉਂ ਗੁਰੂ ਗ੍ਰੰਥ ਸਾਹਿਬ ਦਾ ਦੋਖੀ ਕਿਉਂ ਹੋਇਆ। ਸਾਡੇ ਸਿੰਘਾਂ ਨੂੰ ਪਹਿਲਾਂ ਆਸੂ ਤੋਂ ਉਸ ਮੌਕੇ, ਸਰਸੇ ਵਾਲੇ ਮੌਕੇ, ਤਰ੍ਹਾਂ ਤਰ੍ਹਾਂ ਦੇ ਜਦੋਂ ਦੇਹਧਾਰੀ ਉੱਠਦੇ ਰਹੇ, ਉਦੋਂ ਪਹਿਲਾਂ ਨਿਰੰਕਾਰੀ ਉੱਠੇ, ਉਦੋਂ ਸਾਡੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਅਸੀਂ ਨਹੀਂ ਰੁੱਸੇ ਕਦੇ, ਹੁਣ ਵੀ ਨਹੀਂ ਰੁੱਸਾਂਗੇ। ਪਰ ਜਦੋਂ ਗੁਰੂ ਗ੍ਰੰਥ ਸਾਹਿਬ, ਜਿਹਨੂੰ ਮਾਨਵਤਾ ਦਾ ਗੁਰੂ ਕਹਿੰਦੇ ਨੇ, ਇੱਥੋਂ ਇਹ ਵੀ ਗੁਰਬਾਣੀ ਦੀਆਂ ਤੁਕਾਂ ਚੋਰੀ ਕਰਦੇ ਨੇ ਲੋਕ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਗੁਰਬਾਣੀ ਦੀਆਂ ਤੁਕਾਂ ਚੋਰੀ ਕਰਦੇ ਨੇ, ਉਦੋਂ ਜਦੋਂ ਇਹਨੂੰ ਆਂਚ ਆਈ ਆ, ਉਦੋਂ ਸਾਡੇ ਹਿਰਦੇ ਵਲੂੰਧਰੇ ਗਏ, ਜਿਹਦੇ ਕਰਕੇ ਅਸੀਂ ਰੋਸ ਕਰਦੇ ਹਾਂ। ਪਰ ਸਾਡਾ ਮੁੱਖ ਮੰਤਰੀ ਸਾਡੇ ਇਕੱਠਾਂ 'ਚ ਆ ਕੇ ਟਾਹਰਾਂ ਮਾਰ ਮਾਰ ਕਹਿੰਦਾ ਰਿਹਾ ਕਿ ਇਹਨਾਂ ਨੇ ਕੱਖ ਨਹੀਂ ਕਰਕੇ ਦਿੱਤਾ। ਇੱਕ ਨੇ ਮੱਥੇ ਨੂੰ ਗੁਟਕਾ ਲਾ ਲਿਆ ਕੈਪਟਨ ਅਮਰਿੰਦਰ ਨੇ, ਦੂਜਿਆਂ ਦੇ ਹੁੰਦੇ ਹੋਈਆਂ ਨੇ, ਇਸ ਕਰਕੇ ਸਾਡੀ ਸਰਕਾਰ ਲਿਆਓ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਇਹਦਾ ਸੁਪਰੀਮੋ, ਇਹਦਾ ਖਾਸਮ ਜਿਹੜਾ ਜਿਹਦਾ ਚੇਲਾ ਬਣਿਆ ਹੋਇਆ ਸਿਸੋਦੀਆ ਤੇ ਕੇਜਰੀਵਾਲ, ਉਹ ਵੀ ਕਹਿੰਦੇ ਰਹੇ, ਵਾਅਦਾ ਕਰਦੇ ਰਹੇ ਵੱਡੇ ਵੱਡੇ ਇਕੱਠਾਂ 'ਚ, ਪਰ ਸਾਨੂੰ ਰਿਜ਼ਲਟ ਜ਼ੀਰੋ ਮਿਲਿਆ। ਠੰਡੇ ਬਸਤੇ 'ਚ ਪਾਉਣ ਦੇ ਲਈ ਹੁਣ ਕਹਿੰਦੀ 6 ਮਹੀਨੇ 'ਚ ਅਸੀਂ ਲੋਕਾਂ ਦੀ ਰਾਏ ਲੈਂਦੇ ਹਾਂ। ਇਹ ਟੋਟਲ ਝੂਠ ਆ। ਅਸੀਂ ਇਸ ਕਰਕੇ ਕਹਿੰਦੇ ਆ ਸੁਪਰੀਮ ਕੋਰਟ, ਹਾਈ ਕੋਰਟ ਇਹਨਾਂ ਤੇ ਫੌਰੀ ਕਾਰਵਾਈ ਕਰਕੇ ਜਿਨ੍ਹਾਂ ਨੇ ਝੂਠੀਆਂ ਸੌਹਾਂ ਖਾਧੀਆਂ ਨੇ, ਉਹ ਕੁਰਸੀ ਤੇ ਬਹਿ ਕੇ ਲੋਕਾਂ ਨੂੰ ਇਨਸਾਫ ਨਹੀਂ ਦਿੰਦੇ, ਮਿਲ ਨਹੀਂ ਰਹੇ। ਕੋਈ ਕਿਸੇ ਦੀ ਸਰਕਾਰ ਬਣਾ ਦਈਏ, ਉਹੀ ਪੁਲਿਸ ਹੈ, ਪੁਲਿਸ ਨੂੰ ਵਰਤ ਕੇ ਸਾਨੂੰ ਕਿਸੇ ਘਰਾਂ 'ਚ ਬੰਦ ਕਰ ਦਿੰਦੇ ਨੇ, ਕਦੇ ਜੇਲ੍ਹਾਂ 'ਚ ਭੇਜਦੇ ਨੇ, ਕਦੇ ਘਰਾਂ 'ਚੋਂ ਭਜਾਉਂਦੇ ਨੇ ਡਰਾ ਧਮਕਾ ਕੇ। ਇਹ ਕੀ ਹੈ? ਅਸੀਂ ਇੱਥੇ ਨਾਗਰਿਕ ਨਹੀਂ? ਸਾਡੀਆਂ 95% ਕੁਰਬਾਨੀਆਂ ਨੇ ਇਹ ਦੇਸ਼ ਲਈ, ਤੇ ਸਾਨੂੰ ਇਨਸਾਫ ਕਿਉਂ ਨਹੀਂ ਮਿਲਦਾ? ਇਸ ਕਰਕੇ ਮੈਂ 15 ਅਗਸਤ ਨੂੰ ਜੇ ਮੇਰੇ ਮਨ 'ਚ ਸੀ, ਕੱਲ੍ਹ ਦੇ ਤਾਂ ਅਸੀਂ ਭੱਜੇ ਰਹੇ ਵੀ ਅੱਜ ਇੱਧਰੋਂ ਆਈ ਪੁਲਿਸ, ਇੱਧਰੋਂ ਆਈ, ਅੰਦਰ ਦੇ ਦੇਣਗੇ ਫੜ ਕੇ, ਅਸੀਂ ਪਰੇ ਉਰੇ ਜਾਂਦੇ ਰਹੇ, ਸਾਡਾ ਨਾਅਰਾ ਦਿੱਤਾ ਹੋਇਆ ਸੀ। ਪਰ ਅੱਜ ਮੈਂ ਤਾਂ ਆਇਆ ਹੁਣ ਕਿ ਲੋਕਾਂ ਨੂੰ, ਸਾਡੇ ਭਾਈਚਾਰੇ ਨੂੰ ਦੱਸੀਏ ਵੀ ਭਾਈ ਤੁਹਾਨੂੰ ਨਚਾ ਨਚਾ ਕੇ ਇਹ ਜਾਅਲੀ ਆਜ਼ਾਦੀ ਮਨਾ ਰਹੇ ਨੇ, ਆਜ਼ਾਦੀ ਨਹੀਂ, ਬਰਬਾਦ ਹੋ ਗਏ ਆਪਾਂ, ਬਰਬਾਦੀ ਹੈ।
ਅੱਜ ਅਕਾਲੀ ਦਲ ਸੁਤੰਤਰ ਨੇ ਜੋ ਡਾਕਟਰ ਅੰਬੇਦਕਰ ਦੇ ਬੁੱਤ ਦੇ ਬਿਲਕੁਲ ਹੇਠਾਂ ਸਾਹਮਣੇ ਇਹ ਧਰਨਾ ਲਾਇਆ ਹੈ, ਇਹ ਇਸ ਕਰਕੇ ਲਾਇਆ ਕਿ ਜਿਹੜੀ 15 ਅਗਸਤ ਨੂੰ ਅਸੀਂ ਦੇਸ਼ ਦੀ ਆਜ਼ਾਦੀ ਮਨਾਉਂਦੇ ਹਾਂ, ਪਰ ਉਹ ਆਜ਼ਾਦੀ ਸਾਨੂੰ ਅਜੇ ਤੱਕ ਨਹੀਂ ਮਿਲੀ। ਭਗਤ ਸਿੰਘ ਉਹਨਾਂ ਨੇ 23-23 ਸਾਲ ਦਿਆਂ ਨੇ, 25-25 ਸਾਲ ਦਿਆਂ ਨੇ ਕੁਰਬਾਨੀਆਂ ਕੀਤੀਆਂ ਇਸ ਦੇਸ਼ ਲਈ ਵੀ ਮੇਰੇ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਬਰਾਬਰ ਦਾ ਅਧਿਕਾਰ ਮਿਲੇ। ਪਰ ਅੱਜ ਸਾਡਾ ਦੇਸ਼ ਹੈ ਜਿਹੜਾ ਉਹ ਸਰਮਾਏਦਾਰਾਂ ਦੇ ਹੱਥਾਂ 'ਚ ਖੇਲ ਰਿਹਾ ਹੈ। ਕਿਸੇ ਗਰੀਬ ਦੀ ਕੋਈ ਸੁਣਵਾਈ ਨਹੀਂ। ਦੋ ਤਰ੍ਹਾਂ ਦੇ ਕਾਨੂੰਨ ਨੇ ਇਸ ਦੇਸ਼ ਦੇ ਵਿੱਚ, ਪਰ ਡਾਕਟਰ ਭੀਮ ਰਾਓ ਅੰਬੇਦਕਰ ਨੇ ਇੱਕ ਕਾਨੂੰਨ ਬਣਾਇਆ, ਅਮੀਰਾਂ ਵਾਸਤੇ ਹੋਰ ਹੈ, ਗਰੀਬਾਂ ਵਾਸਤੇ ਹੋਰ ਹੈ। ਕਾਨੂੰਨ ਬਣੇ ਹੀ ਗਰੀਬਾਂ ਵਾਸਤੇ, ਅਮੀਰਾਂ ਵਾਸਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਜਿਹਦੇ ਕਰਕੇ ਸਾਨੂੰ ਇਹ ਅੱਜ ਰੋਸ ਧਰਨਾ ਕਰਨਾ ਪਿਆ, ਕਿਉਂਕਿ ਸਾਡੇ ਬੰਦੀ ਸਿੰਘ ਜੋ ਬਹੁਤ ਚਿਰਾਂ ਤੋਂ ਜਿਨ੍ਹਾਂ ਨੇ ਸਜ਼ਾਵਾਂ ਆਪਣੀਆਂ ਪੂਰੀਆਂ ਕਰ ਲਈਆਂ, ਜੋ ਸਾਡੇ ਦੇਸ਼ ਦੀਆਂ ਹਾਈ ਕੋਰਟ, ਸੁਪਰੀਮ ਕੋਰਟ ਨੇ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ, ਉਹ ਪੂਰੀਆਂ ਕਰਦੀਆਂ, ਫਿਰ ਵੀ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਇਹ ਅਨਿਆਏ ਹੈ। ਇਸ ਕਰਕੇ ਸਾਨੂੰ ਪੂਰੀ ਆਜ਼ਾਦੀ ਨਹੀਂ। ਜਿਵੇਂ ਹੁਣ ਕਿਸਾਨਾਂ ਦੀ ਲੈਂਡ ਪੂਲਿੰਗ ਕਾਨੂੰਨ ਬਣਾ ਰਹੀ ਹੈ ਸਰਕਾਰ, ਉਹ ਪਾਲਿਸੀ ਨੇ, ਉਹ ਜਿਹੜੀ ਸਾਡੀ ਜ਼ਮੀਨ ਹੈ ਉਹ ਸਾਡੀ ਤਾਂ ਰਹੀ ਨਾ, ਕਿਉਂਕਿ ਧੱਕੇ ਨਾਲ ਅਸੀਂ ਅਕਵਾਇਰ ਕਰ ਰਹੇ ਹਾਂ। ਇਹ ਸਾਨੂੰ ਪੂਰਨ ਆਜ਼ਾਦੀ ਨਹੀਂ ਮਿਲੀ। ਇਸ ਕਰਕੇ ਅਕਾਲੀ ਦਲ ਸੁਤੰਤਰ ਲੋਕਾਂ ਨੂੰ ਜਾਗਰਤ ਕਰਦਾ ਕਿ ਪੂਰਨ ਆਜ਼ਾਦੀ ਨਹੀਂ ਮਿਲੀ, ਜਿਹਦੇ ਪਿੱਛੇ ਭਗਤ ਸਿੰਘ ਉਹਨਾਂ ਨੇ, ਊਧਮ ਸਿੰਘ ਸੁਨਾਮ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਇਹ ਸਾਡਾ ਦੇਸ਼ ਅਮੀਰਾਂ ਦੇ ਹੱਥਾਂ 'ਚ ਖੇਲ ਰਿਹਾ, ਜਿਹਦੇ ਕਰਕੇ ਅਸੀਂ ਆਪਣੀ ਇਹ ਆਵਾਜ਼ ਹਰ ਜਦੋਂ 26 ਜਨਵਰੀ, 15 ਅਗਸਤ ਜਦੋਂ ਵੀ ਆਉਂਦਾ, ਅਸੀਂ ਬੁਲੰਦ ਕਰਦੇ ਹਾਂ। ਇਹ ਸਾਡੀ ਅੱਜ ਰੋਸ ਧਰਨਾ ਹੈ।